ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹੱਥ ਸਿਰ ਤੇ ਰਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਵਡਭਾਗੀ ਜਨ ਹੋ, ਜੋ ਨਿਤ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਦਸ ਬਾਰਾਂ ਕਿਲੋਮੀਟਰ ਸ਼ਬਦ ਚੌਂਕੀ ਦੇ ਰੂਪ ਵਿੱਚ ਪੈਦਲ ਨਤਮਸਤਕ ਹੁੰਦੇ ਹੋ। ਇਸ ਵੇਲੇ ਬਾਰਾਂ ਸਵਾ ਬਾਰਾਂ ਉੱਠ ਲੈਣਾ ਕੋਈ ਸੌਖੀ ਗੱਲ ਨਹੀਂ ਗੀ, ਔਰ ਸੰਗਤ ਨਾਲ ਮਿਲ ਕੇ ਜਪਣਾ ਸਤਨਾਮ ਸ੍ਰੀ।
ਆਪਣੇ ਕੰਮਾਂ ਕਾਰਾਂ ਵਾਸਤੇ, ਆਪਣੀਆਂ ਜ਼ਰੂਰਤਾਂ ਵਾਸਤੇ, ਔਖੀਆਂ ਘੜੀਆਂ ਵਾਸਤੇ ਸਾਰੇ ਜਾਗ ਲੈਂਦੇ ਨੇ, ਪਰ ਪਰਮੇਸ਼ਰ ਦੀ ਬੰਦਗੀ, ਉਹਦਾ ਆਰਾਧਨ ਕਰਨ ਵਾਸਤੇ ਕੋਈ ਵਿਰਲਾ ਹੀ ਜਾਗਦਾ ਆ। ਤੇ ਜਿਹੜਾ ਜਾਗਦਾ ਆ, ਉਹਦੇ ਬੜੇ ਵੱਡੇ ਭਾਗ ਨੇ। ਪਰ ਸੰਗਤ ਨਾਲ ਮਿਲਿਆ ਹੀ ਜਪਿਆ ਜਾਂਦਾ ਆ, ਸੰਗਤ ਨਾਲ ਮਿਲ ਕੇ ਹੀ ਸੇਵਾ ਹੁੰਦੀ, ਸੰਗਤ ਨਾਲ ਮਿਲ ਕੇ ਹੀ ਦਸਵੰਧ ਕੱਢਿਆ ਜਾਂਦਾ ਆ। ਇਹ ਜਿਹੜਾ ਐਡਾ ਵੱਡਾ ਜਪ ਤਪ ਆ, ਇਹ ਮਹਾਂਪੁਰਖਾਂ ਦੀ ਜੁਗਤ ਦੇ ਨਾਲ ਆਪਾਂ ਸਾਰੇ ਹੀ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਮਹੀਨਾ ਇੱਕ ਲਗਾਤਾਰ ਨਤਮਸਤਕ ਹੋਏ ਆ ਤੇ ਨਾਮ ਜਪਿਆ ਆ, ਤੇ ਸੰਗਤ ਦੇ ਮਿਲਾਪ ਦੇ ਨਾਲ ਹੀ ਆ। ਨਾ ਮੈਂ ਇਕੱਲਾ ਜਪ ਸਕਦਾ, ਨਾ ਤੁਸੀਂ ਇਕੱਲੇ ਜਪ ਸਕਦੇ ਹੋ, ਇਹ ਸਾਰੀ ਬਰਕਤ ਸੰਗਤ ਦੀ ਹੈ। ਉਹ ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤ ਸੰਗ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤ ਸੰਗ ਦਾ।
ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤ ਸੰਗ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤ ਸੰਗ ਦਾ।
ਮੇਲਾ ਹੋਇਆ ਸਤ ਸੰਗ ਦਾ, ਮੇਲਾ ਹੋਇਆ ਸਤ ਸੰਗ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤ ਸੰਗ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤ ਸੰਗ ਦਾ।
ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤ ਸੰਗ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤ ਸੰਗ ਦਾ।
ਹੁਣ ਸਤ ਸੰਗਤ ਦਾ ਮੇਲਾ ਹੋਇਆ ਤੇ ਆਪਾਂ ਜਪ ਰਹੇ ਹਾਂ। ਸਤ ਸੰਗਤ ਦਾ ਮੇਲਾ ਹੋਇਆ ਤੇ ਸੰਗਤਾਂ ਦਾਨ ਪੁੰਨ ਕਰ ਰਹੀਆਂ ਨੇ। ਨਹੀਂ ਤੇ ਇਹ ਵੀਰ ਜਿੱਥੋਂ ਆਪਾਂ ਪਕੌੜੇ ਛਕ ਕੇ ਆਏ ਆ, ਪਿੱਛੋਂ ਪੁਲਿਸ ਦੇ ਵਿੱਚ ਵੀਰ ਜੌਬ ਕਰਦਾ, ਕੌਣ ਰਾਤ ਬਾਰਾਂ ਵਜੇ ਉੱਠ ਕੇ ਤੁਹਾਡੇ ਵਾਸਤੇ ਤਿਆਰੀ ਕਰੇਗਾ? ਕੱਲੇ ਆਈਏ, ਰਿਸ਼ਤੇਦਾਰਾਂ ਤੇ ਕੋਈ ਪੁੱਛਦਾ ਗਿੱਛਦਾ, ਕੋਈ ਰਾਤ ਆਣ ਕੇ ਦਰਵਾਜ਼ਾ ਖੜਕਾਵੇ, ਫੋਨ ਤੇ ਆਪਾਂ ਝੂਠ ਬੋਲ ਦਿੰਦੇ ਕਿ ਅਸੀਂ ਘਰ ਨਹੀਂ ਹੈਗੇ। ਪਰ ਕਿੰਨੇ ਚਾਅ ਦੇ ਨਾਲ, ਕਿੰਨੇ ਪ੍ਰੇਮ ਦੇ ਨਾਲ ਸੰਗਤ ਦੀ ਸੇਵਾ ਕੀਤੀ ਹੈ। ਕਿਉਂ ਸੇਵਾ ਕੀਤੀ ਹੈ? ਕਿਉਂਕਿ ਅਸੀਂ ਜਪਦੇ ਹਾਂ ਸਤਨਾਮ ਸ੍ਰੀ।
ਇਸ ਕਰਕੇ ਸਾਡੀ ਉਹ ਸੇਵਾ ਕਰਦੇ ਨੇ। ਤੇ ਅਰਦਾਸ ਕਰਿਆ ਕਰੀਏ, ਬਾਪੂ ਧੰਨ ਬਾਬਾ ਬੁੱਢਾ ਸਾਹਿਬ, ਜਿੰਨੇ ਕੁ ਦਿਨ ਤੂੰ ਲਵਾਏ ਹੀ ਨਾ, ਹੁਣ ਮਨ ਡੋਲਣ ਨਾ ਦੇਵੀਂ। ਰਹਿੰਦੇ ਦਿਨ ਵੀ ਤੂੰ ਆਪਣੀ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਉਹ ਪੂਰੇ ਕਰਵਾ ਲਈ, ਤੇਰੀ ਸੰਗਤ ਨਾਲ ਮਿਲੇ ਰਹੀਏ। ਹੱਥ ਸਿਰ ਤੇ ਰੱਖਿਓ ਜੀ ਜਦੋਂ ਮਨ ਡੋਲੇ। ਕਲਯੁਗ ਆਪਣੀਆਂ ਚਾਲਾਂ ਚੱਲਦਾ ਆ, ਸੰਗਤ ਨਾਲੋਂ ਤੋੜਨ ਦੀਆਂ ਵਿਉਂਤਾਂ ਬਣਾਉਂਦਾ ਰਹਿੰਦਾ ਆ। ਜਿਵੇਂ ਨਹੀਂ ਕਿਵੇਂ ਉਹ ਭਾਵੇਂ ਘਰ ਵਿੱਚ ਕਲ ਕਲੇਸ਼, ਲੜਾਈ ਝਗੜੇ ਪੈਦਾ ਕਰ ਦੇਵੇ, ਭਾਵੇਂ ਉਹ ਮਾਇਆ ਪੱਖੋਂ ਤੁਹਾਨੂੰ ਤੰਗ ਕਰੇ, ਭਾਵੇਂ ਕਾਰੋਬਾਰ ਤੋਂ, ਭਾਵੇਂ ਸਰੀਰਕ ਤੰਗੀਆਂ ਆਵਣ, ਉਹਨੇ ਕੋਸ਼ਿਸ਼ ਕਰਨੀ ਆ ਕਿ ਇਹਨਾਂ ਨੂੰ ਸੰਗਤ ਨਾਲ ਨਾ ਮਿਲਣ ਦੇਵਾਂ। ਜੇ ਇਹ ਸੰਗਤ ਨਾਲ ਮਿਲ ਗਏ ਤੇ ਇਹਨਾਂ ਨੇ ਰੱਬ ਦੇ ਹੋ ਜਾਣਾ ਆ, ਸੰਗਤ ਦੇ ਹੋ ਜਾਣਾ ਆ। ਤੇ ਕੌਣ ਕਹਿੰਦਾ ਆ ਕਿ ਮੇਰਾ ਗਾਹਕ ਟੁੱਟੇ? ਹਰ ਕੋਈ ਕਹਿੰਦਾ ਆ ਕਿ ਮੇਰਾ ਹੀ ਬਣਿਆ ਰਵੇ। ਇਸ ਕਰਕੇ ਤੁਸੀਂ ਵੱਡਿਆਂ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਸੰਗਤ ਦੇ ਨਾਲ ਮਿਲ ਕੇ ਲਾਹਾ ਲੈ ਰਹੇ ਹੋ। ਧੰਨ ਬਾਬਾ ਬੁੱਢਾ ਸਾਹਿਬ ਜੀ ਦੀਆਂ ਬਰਕਤਾਂ ਉਹਨਾਂ ਦੇ ਹਿਰਦਿਆਂ ਦੇ ਵਿੱਚ ਵਸਦੀਆਂ ਨੇ, ਜਿਹੜੇ ਚਾਅ ਦੇ ਨਾਲ, ਪ੍ਰੇਮ ਦੇ ਨਾਲ ਸੰਗਤ ਦੀ ਸੇਵਾ ਕਰਦੇ ਨੇ ਔਰ ਜਪਦੇ ਨੇ ਸਤਨਾਮ ਸ੍ਰੀ। ਨਹੀਂ ਤੇ ਭਾਗਾਂ ਵਾਲੀਆਂ ਰੂਹਾਂ ਪ੍ਰੇਮ ਦੇ ਨਾਲ ਸੰਗਤ ਨਾਲ ਮਿਲ ਕੇ ਆਉਂਦੀਆਂ ਨੇ, ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ ਉਹਦੀ ਸਿਫਤ ਕਰਦੀਆਂ ਆਉਂਦੀਆਂ ਨੇ। ਉਹ ਉਡੀਕ ਕਰਦੀਆਂ ਨੇ ਕਿ ਕਿਹੜਾ ਵੇਲਾ ਇਹ ਰਾਤ ਲੰਘੇ ਤੇ ਅਸੀਂ ਸੰਗਤ ਨਾਲ ਮਿਲੀਏ, ਘੜੀਆਂ ਸਫਲੀਆਂ ਕਰੀਏ, ਇਹ ਤਨ ਨੂੰ ਸਫਲਾ ਕਰੀਏ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਵੀ ਜਿਹੜਾ ਜੀਵ ਗੁਰੂ ਤੇ ਭਰੋਸਾ ਕਰਦਾ ਨਾ, ਉਹ ਤੇ ਕਿੰਨੀਆਂ ਔਕੜਾਂ ਆ ਜਾਣ, ਕਿੰਨੀਆਂ ਪਰੇਸ਼ਾਨੀਆਂ ਆ ਜਾਣ, ਉਹ ਨਹੀਂ ਪਿੱਛੇ ਹਟਦਾ। ਸਹਿਜੇ ਨਹੀਂ ਉਹ, ਪਰ ਹੋਵੇ ਪੱਕਾ। ਇਹ ਨਾ ਸਾਡੇ ਵਰਗਾ ਹੋਵੇ ਕਿ ਜੇ ਅੱਜ ਕਿਧਰੇ ਧੁੰਦ ਪੈ ਗਈ ਆ ਤੇ ਅੱਜ ਠੰਡ ਜ਼ਿਆਦੀ ਆ, ਕੋਈ ਗੱਲ ਨਹੀਂ ਗੀ, ਰਹਿਣ ਦਈਏ, ਅੱਜ ਮੀਂਹ ਪੈ ਰਿਹਾ, ਰਹਿਣ ਦਈਏ। ਭਰੋਸੇ ਵਾਲੇ ਨਹੀਂ ਛੱਡਦੇ ਖਹਿੜਾ। ਉਹ ਕਹਿੰਦੇ ਅਸੀਂ ਜਾਣਾ ਸੰਗਤ ਨਾਲ ਤੇ ਨਾਮ ਜਪਣਾ, ਸਿਮਰਨ ਕਰਨਾ, ਬੰਦਗੀ ਕਰਨਾ। ਪਤਾ ਨਹੀਂ ਇਹ ਸਰੀਰ ਦਾ ਭਰੋਸਾ ਕੋਈ ਨਹੀਂਗਾ, ਕਦੋਂ ਇਹ ਸਵਾਸੇ ਪੂਰੇ ਹੋ ਜਾਣੇ ਨੇ। ਸੰਗਤ ਦੇ ਨਾਲ ਜਪਿਆ ਹੋਇਆ ਨਾਮ ਹੀ ਮੇਰਾ ਆ ਖਜ਼ਾਨਾ, ਮੇਰਾ ਅਸਲੀ ਧਨ ਪ੍ਰਮਾਤਮਾ ਦੀ ਕੀਤੀ ਹੋਈ ਬੰਦਗੀ ਹੈ, ਬਾਕੀ ਹੋਰ ਕੁਝ ਵੀ ਨਹੀਂਗਾ ਮੇਰਾ।
ਉਹ ਇਹਨਾਂ ਮੌਕਿਆਂ ਨੂੰ ਲੋਚਦੇ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਅਰਜਨ ਸਾਹਿਬ ਜੀਆਂ ਨੂੰ ਜਦੋਂ ਤੱਤੀ ਤਵੀ ਤੇ ਲਾਹੌਰ ਦੇ ਵਿੱਚ ਬਿਠਾ ਦਿੱਤਾ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਤੇ ਸਤਿਗੁਰਾਂ ਨੇ ਅੰਮ੍ਰਿਤਸਰ ਦੀ ਧਰਤੀ ਤੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ, ਕਿਰਪਾਨਾਂ ਜਿਹੜੀਆਂ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਨਾਈਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਔਰ ਨਾਲ ਹੁਕਮ ਕੀਤਾ ਕਿ ਫੌਜਾਂ ਨੇ ਜਿਹੜੀਆਂ ਇਕੱਤਰ ਕੀਤੀਆਂ ਜਾਵਣ। ਪਹਿਲਾਂ ਨਿਮਰਤਾ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਸੀ, ਹੁਣ ਪਤਾ ਲੱਗ ਗਿਆ ਕਿ ਇਹ ਮੁਗਲਾਂ ਨੇ ਬਾਜ ਨਹੀਂ ਆਉਣਾ। ਸਤਿਗੁਰਾਂ ਨੇ ਸੰਦੇਸ਼ੇ ਭੇਜੇ ਕਿ ਨੌਜਵਾਨ ਗੱਭਰੂ ਫੌਜ ਦੇ ਵਿੱਚ ਭਰਤੀ ਹੋਵੋ, ਗੁਰਸਿੱਖਾਂ ਦੀ ਫੌਜ ਤਿਆਰ ਕੀਤੀ ਜਾ ਰਹੀ ਹੈ, ਜਿਨ੍ਹਾਂ ਵਿੱਚ ਪਠਾਨਾਂ ਨੇ ਵੀ ਬਾਅਦ ਚ ਹਿੱਸਾ ਲਿਆ, ਪਠਾਨ ਵੀ ਫੌਜ ਦੇ ਵਿੱਚ ਭਰਤੀ ਹੋਏ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸੋਹਣੇ ਸ਼ਸਤਰ ਭੇਟਾ ਕਰਨ ਲਈ ਸੰਗਤਾਂ ਨੂੰ ਪ੍ਰੇਰਣਾ ਦਿੱਤੀ। ਇਹ ਵੀ ਇੱਕ ਦਸਵੰਧ ਦੇ ਰੂਪ ਦੇ ਵਿੱਚ ਭੇਟਾ ਕੀਤਾ ਜਾਂਦਾ। ਜਿਵੇਂ ਆਪਾਂ ਗੁਰੂ ਕੇ ਲੰਗਰ ਲਾਉਂਦੇ ਆ, ਲੰਗਰਾਂ ਦੇ ਵਿੱਚ ਰਸਤਾਂ ਬਸਤਾਂ ਆਉਂਦੀਆਂ ਨੇ, ਉਸੇ ਤਰ੍ਹਾਂ ਸਤਿਗੁਰਾਂ ਨੇ ਸੋਹਣੇ ਸੋਹਣੇ ਘੋੜੇ ਮੰਗੇ ਸੰਗਤਾਂ ਕੋਲੋਂ, ਸੋਹਣੇ ਸ਼ਸਤਰ ਮੰਗੇ, ਗੱਭਰੂ ਨੌਜਵਾਨ ਮੰਗੇ। ਸ਼ਰਧਾਵਾਨ ਗੁਰਸਿੱਖਾਂ ਨੇ ਸੇਵਾ ਕੀਤੀ। ਇੱਧਰ ਕਾਬਲ ਗੰਧਾਰ ਵਾਲੇ ਪਾਸੇ ਇੱਧਰ ਦੇ ਘੋੜੇ ਨੇ ਜਿਹੜੇ ਬੜੇ ਮੰਨੇ ਪਰਮੰਨੇ ਪ੍ਰਜਾਤੀ ਦੇ ਜਾਂਦੇ ਨੇ। ਤੇ ਸਤਿਗੁਰਾਂ ਨੇ ਆਪਣਾ ਸੁਨੇਹਾ ਭੇਜਿਆ। ਭਾਈ ਵਸਾਵਾ ਜੀ ਇਸ ਸਾਈਡ ਤੇ ਰਹਿੰਦੇ ਨੇ, ਬਲਖ ਬੁਖਾਰੇ, ਤੇ ਭੇਜਿਆ ਕਿ ਘੋੜੇ ਗੁਰੂ ਨੂੰ ਚਾਹੀਦੇ ਨੇ। ਤੇ ਜਦੋਂ ਗੁਰਸਿੱਖ ਗਿਆ, ਜਾ ਕੇ ਵੇਖਿਆ ਵੀ ਭਾਈ ਵਸਾਵਾ ਬੜਾ ਵੱਡਾ ਧਨਾੜ, ਚੰਗੀ ਚੋਖੀ ਗੁਰੂ ਦੀ ਦਿੱਤੀ ਹੋਈ ਬਖਸ਼ਿਸ਼ ਮਾਇਆ ਹੈ, ਕਾਰੋਬਾਰ ਸੋਹਣਾ ਆ। ਤੇ ਜਦੋਂ ਉਹ ਗੁਰਸਿੱਖ ਨੇ ਜਾ ਕੇ ਸੁਨੇਹਾ ਦਿੱਤਾ ਕਿ ਗੁਰੂ ਸਾਹਿਬ ਸੁਨੇਹਾ ਭੇਜਦੇ ਨੇ ਕਿ ਸੋਹਣੇ ਘੋੜੇ ਲੈ ਕੇ ਦਿੱਤੇ ਜਾਵਣ, ਭਾਵੇਂ ਕਿੰਨੀਆਂ ਮੁਸ਼ਕਲਾਂ ਆਵਣ, ਔਖੀਆਂ ਘਾਟੀਆਂ ਆਵਣ, ਗੁਰੂ ਨੇ ਇਹ ਸੰਦੇਸ਼ਾ ਭੇਜਿਆ ਕਿ ਸਾਡੇ ਕੋਲ ਘੋੜੇ ਪਹੁੰਚਣੇ ਚਾਹੀਦੇ ਨੇ।
ਤੇ ਭਾਈ ਵਸਾਵੇ ਨੇ ਜਦੋਂ ਵੇਖਿਆ ਵੀ ਮੇਰੇ ਗੁਰੂ ਨੇ ਇਹ ਬਚਨ ਭੇਜਿਆ ਆ ਵੀ ਮੇਰੇ ਕੋਲ ਜਿਵੇਂ ਨਹੀਂ ਕਿਵੇਂ ਘੋੜੇ ਪਹੁੰਚਣੇ ਚਾਹੀਦੇ ਨੇ, ਹੱਥ ਜੋੜੇ ਨੇ, ਉਹ ਗੁਰਸਿੱਖ ਦੇ ਚਰਨਾਂ 'ਚ ਅਰਦਾਸ ਖੜ ਕੇ ਕੀਤੀ ਹੈ ਕਿ ਧੰਨ ਭਾਗ ਨੇ ਮੇਰੇ ਜੋ ਗੁਰਾਂ ਨੇ ਮੈਨੂੰ ਹੁਕਮ ਭੇਜਿਆ ਆ, ਮੈਂ ਵੱਡੇ ਭਾਗਾਂ ਵਾਲਾ। ਉਹਦੀ ਸਿੰਘਣੀ ਨੇ ਪਾਣੀ ਗਰਮ ਕੀਤਾ, ਚਰਨ ਧਵਾਏ, ਹੱਥ ਧਵਾਏ, ਜਲ ਪਾਣੀ ਪ੍ਰਸ਼ਾਦਾ ਪਾਣੀ ਛਕਾਇਆ, ਸੇਵਾ ਕੀਤੀ। ਬੜੇ ਚਾਅ ਦੇ ਨਾਲ ਗੁਰਸਿੱਖ ਨੂੰ ਸੋਹਣੀ ਚਾਦਰ ਵਿਛਾ ਕੇ ਪਲੰਘੇ ਤੇ ਬਿਠਾਇਆ ਔਰ ਸੇਵਾ ਕਰਕੇ ਖੁਸ਼ੀਆਂ ਲੈ ਰਹੇ ਨੇ। ਅੱਜ ਵੀ ਕਈ ਘਰ ਹੈਗੇ ਨੇ, ਪਰਿਵਾਰ ਹੈਗੇ ਨੇ ਜਿਨ੍ਹਾਂ ਨੂੰ ਸੋਝੀ ਹੈ, ਉਹ ਸਤਪੁਰਸ਼ਾਂ ਦੀ ਸੰਗਤ ਕਰਦੇ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਆਪਣੇ ਘਰ ਬੁਲਾਉਂਦੇ ਨੇ। ਕਿਉਂ ਬੁਲਾਉਂਦੇ ਨੇ? ਆਮ ਲਫ਼ਜ਼ ਤੁਸੀਂ ਸੁਣਦੇ ਜੇ ਕਿ ਬਾਬਾ ਜੀ ਸਾਡੇ ਘਰ ਚਰਨ ਪਾ ਜਿਓ, ਚਰਨਾਂ ਦੇ ਵਿੱਚ ਅੰਮ੍ਰਿਤ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਤੱਕ ਚਰਨ ਪੌਲ ਛਕਾਈ ਜਾਂਦੀ ਸੀ। ਚਰਨ ਧਵਾ ਲੈਣੇ, ਉਹ ਸੰਗਤ ਦੇ ਵਿੱਚ ਅੰਮ੍ਰਿਤ ਵਰਤਾ ਦੇਣਾ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਔਰ ਰਸਨਾ ਦੇ ਵਿੱਚ ਵੀ ਅੰਮ੍ਰਿਤ ਹੈ, ਨੇਤਰਾਂ ਦੇ ਵਿੱਚ ਵੀ ਅੰਮ੍ਰਿਤ ਹੈ, ਹੱਥਾਂ ਦੇ ਵਿੱਚ ਵੀ ਅੰਮ੍ਰਿਤ ਹੈ। ਇਹ ਜੇ ਨਜ਼ਰ ਦੇ ਨਾਲ ਨਿਹਾਲੋ ਨਿਹਾਲ ਕਰ ਦਿੰਦੇ ਨੇ ਸਤਿਗੁਰੂ, ਜੇ ਸਿਰ ਤੇ ਹੱਥ ਰੱਖ ਦੇਣ ਤਦ ਵੀ ਨਿਹਾਲੋ ਨਿਹਾਲ ਕਰ ਦਿੰਦੇ ਨੇ, ਮੁਖ ਤੋਂ ਬਚਨ ਬੋਲ ਦੇਣ ਤਦ ਵੀ ਨਿਹਾਲੋ ਨਿਹਾਲ ਕਰ ਦਿੰਦੇ ਨੇ। ਇਸੇ ਕਰਕੇ ਉਹ ਗੁਰਸਿੱਖ ਨੇ ਜਿਹੜੇ ਅੱਜ ਵੀ ਮਹਾਂਪੁਰਸ਼ਾਂ ਦੀ ਸਤ ਸੰਗੀਆਂ ਦੀ ਸੰਗਤ ਕਰਦੇ ਨੇ, ਉਹਨਾਂ ਨੂੰ ਜਲ ਪਾਣੀ ਛਕਾਉਂਦੇ ਨੇ, ਪ੍ਰਸ਼ਾਦਾ ਪਾਣੀ ਛਕਾਉਂਦੇ ਨੇ ਸਮੇਂ-ਸਮੇਂ ਤੇ। ਬੜੇ ਹੈਗੇ ਨੇ ਗੁਰਸਿੱਖ ਚੜ੍ਹਦੀ ਕਲਾ ਵਾਲੇ, ਉਹਨਾਂ ਨੂੰ ਪਤਾ ਨਹੀਂ ਕਿਹੜੀ ਇਹਨਾਂ ਨੇ ਅਸੀਸ ਦੇ ਜਾਣੀ ਹੈ। ਤੇ ਪਰ ਕਈ ਐਸੇ ਵੀ ਨੇ ਕਿ ਜਿਹੜੇ ਸੇਵਾ ਕਰਦੇ ਨੇ, ਲੋਕ ਉਹਨਾਂ ਦੀ ਨਿੰਦਿਆ ਵੀ ਕਰਨ ਵਾਲੇ ਨਾਲ ਹੀ ਰੱਬ ਨੇ ਰੱਖੇ ਨੇ। ਨਿੰਦਕ ਹਮਰੇ ਕੱਪੜੇ ਧੋਈ, ਜਿਹੜੇ ਨਿੰਦਕ ਨੇ ਉਹ ਸਾਡੇ ਔਗਣ ਧੋਂਦੇ ਨੇ।
ਤੇ ਇਸ ਕਰਕੇ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਸੱਚ ਸੁੱਚ ਤੇ ਚੱਲੀਏ, ਸਤਿਪੁਰਸ਼ਾਂ ਦੀ ਸੰਗਤ ਕਰੀਏ, ਆਪਣੇ ਜੀਵਨ ਦਾ ਆਧਾਰ ਗੁਰਬਾਣੀ ਨੂੰ ਬਣਾਈਏ। ਬਾਬੇ ਬੁੱਢੇ ਤੋਂ ਬਗੈਰ ਕਿਸੇ ਅੱਗੇ ਸੀਸ ਨਹੀਂ ਝੁਕਾਉਣਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਕਿਸੇ ਨੂੰ ਗੁਰੂ ਨਹੀਂ ਮੰਨਣਾ। ਇੱਕ ਕੇਵਲ ਤੇ ਕੇਵਲ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਭੇਜੇ ਹੋਏ ਸਿੱਖ ਦੀ ਭਾਈ ਵਸਾਵਾ ਦੀ ਬੜੀ ਸੇਵਾ ਕਰਦੇ ਨੇ, ਚਾਅ ਦੇ ਨਾਲ ਸੇਵਾ ਕਰਦੇ ਨੇ। ਹੁਣ ਐਡਾ ਵੱਡਾ ਵਪਾਰੀ ਹੈ, ਵੱਡਾ ਕਾਰੋਬਾਰ ਆ, ਪਰ ਮਨ ਦੇ ਵਿੱਚ ਇਹ ਨਹੀਂ ਹੈ ਕਿ ਮੇਰੇ ਕੋਲੋਂ ਗੁਰੂ ਨੇ ਮੰਗਿਆ ਆ। ਕਹਿੰਦਾ ਗੁਰੂ ਤੇਰਾ ਆ, ਤੇਰਾ ਦਿੱਤਾ ਹੋਇਆ, ਮੈਂ ਕਿਉਂ ਨਾ ਇਹ ਬਚਨ ਪੂਰੇ ਕਰਾਂਗਾ। ਤੁਸੀਂ ਆਪ ਪੂਰੇ ਕਰਾਉਣੇ ਨੇ, ਮੈਂ ਕੌਣ ਕਰਨ ਵਾਲਾ। ਸਾਡੇ ਵਰਗੇ ਡੀਂਗਾ ਮਾਰਨ ਲੱਗ ਪੈਂਦੇ ਨੇ ਕਿ ਮੈਂ ਗੱਲ ਹੀ ਕੋਈ ਨਹੀਂ ਹੈ, ਮੈਂ ਕੱਲਾ ਹੀ ਲੰਗਰ ਲਾ ਦੇਵਾਂਗਾ, ਮੈਂ ਕੱਲਾ ਹੀ ਕੜਾਹ ਪ੍ਰਸ਼ਾਦ ਦੀ ਦੇਗ ਸੇਵਾ ਦੇ ਦਿੰਦਾ ਆ। ਨਹੀਂ, ਕਹਿਣਾ ਗੁਰੂ ਤੂੰ ਸਾਡੇ ਤੋਂ ਸੇਵਾ ਲੈ ਰਿਹਾ ਆ। ਕਿਉਂਕਿ ਇੱਥੇ ਤੇ ਬੜੇ ਬੜੇ ਵੱਡੇ ਰਾਜੇ ਆਏ ਨੇ ਤੇ ਰੋਂਦੇ ਗਏ ਨੇ, ਤੇ ਇੱਥੇ ਉਹਨਾਂ ਨੂੰ ਨਾਮ ਨਹੀਂ ਮਿਲਿਆ, ਅੱਜ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ। ਤੇ ਜਿਨ੍ਹਾਂ ਨੇ ਸੇਵਾ ਕੀਤੀ, ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਉਹਨਾਂ ਰਾਜਿਆਂ ਨੂੰ ਅੱਜ ਯਾਦ ਕੀਤਾ ਜਾਂਦਾ ਆ। ਕਿੰਨਿਆਂ ਰਾਜਿਆਂ ਦੀਆਂ ਸਾਖੀਆਂ, ਜਨਕ ਰਾਜਾ ਜੀ, ਰਾਜਾ ਜੈ ਜੀ ਦਿੱਲੀ ਦੇ ਵਿੱਚ ਜਿਨ੍ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੇਵਾ ਕੀਤੀ, ਹੋਰ ਬੇਅੰਤ ਰਾਜੇ ਨੇ, ਪਰ ਕਈ ਇੱਥੇ ਆਏ ਨੇ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਪਾਪ ਕਮਾਏ ਨੇ, ਨਾ ਸਾਧੂ ਸੰਤਾਂ ਦੀ ਸੇਵਾ ਕੀਤੀ, ਨਾ ਸੰਗਤ ਦੀ ਸੇਵਾ ਕੀਤੀ। ਉਹ ਜਿਵੇਂ ਆਏ ਤਿਵੇਂ ਗਏ। ਉਹ ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾ, ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨੇ ਨਾਮ ਤੋਂ ਬਿਨਾ। ਪਿਆਰੇ ਜੀ ਰੋਂਦੇ ਗਏ ਨੇ ਨਾਮ ਤੋਂ ਬਿਨਾ, ਪਿਆਰੇ ਜੀ ਰੋਂਦੇ ਗਏ ਨੇ ਨਾਮ ਤੋਂ ਬਿਨਾ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨੇ ਨਾਮ ਤੋਂ ਬਿਨਾ, ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨੇ ਨਾਮ ਤੋਂ ਬਿਨਾ।
ਬੜੇ ਵੱਡੇ ਹੋਏ ਨੇ, ਉਹ ਨਾਮ ਤੋਂ ਬਿਨਾਂ ਇੱਥੋਂ ਖੁੰਝ ਕੇ ਆਪਣੇ ਜੀਵਨ ਨੂੰ ਬਰਬਾਦ ਕਰਕੇ ਚਲੇ ਗਏ। ਪਰ ਕਈ ਜਿਨ੍ਹਾਂ ਦੇ ਘਰ ਰੋਟੀ ਵੀ ਨਹੀਂ ਸੀ ਪੱਕਦੀ, ਪਰ ਉਹਨਾਂ ਨੇ ਗੁਰੂ ਦੀਆਂ ਖੁਸ਼ੀਆਂ ਲਈਆਂ, ਬਖਸ਼ਿਸ਼ਾਂ ਲਈਆਂ। ਅੱਜ ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ, ਨਤਮਸਤਕ ਹੁੰਦੀ ਹੈ। ਤੇ ਭਾਈ ਵੇਸਾਵਾ ਜੀ ਧੰਨ ਭਾਗ ਸਮਝਦਾ, ਕਹਿੰਦਾ ਆਪਣੀ ਸਿੰਘਣੀ ਨੂੰ ਸਮਝਾਉਂਦਾ, ਆਪਣਾ ਬੱਚਾ ਇੱਕ ਬਾਰਾਂ ਤੇਰਾਂ ਸਾਲ ਦਾ ਸੋਹਣਾ ਸੁਨੱਖਾ, ਉਹ ਸਿਦਕਵਾਨ ਸਿੱਖ ਪਿਆਰ ਦੇ ਨਾਲ ਚਾਲੇ ਪਾਉਂਦਾ ਕਿ ਸਤਿਗੁਰਾਂ ਵਾਸਤੇ ਘੋੜੇ ਲੈ ਕੇ ਆਉਣੇ ਨੇ। ਸਾਰਾ ਸਮਝਾਇਆ, ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਕਰਨੀ, ਮੈਂ ਨਹੀਂ ਮੁੜਨਾ, ਮੈਂ ਹੁਣ ਘੋੜੇ ਖਰੀਦ ਕੇ ਸਤਿਗੁਰਾਂ ਦੇ ਬਚਨਾਂ ਦੀ ਕਮਾਈ ਕਰਕੇ ਆਉਣਾ ਆ। ਚਾਲੇ ਪਾਉਂਦੇ ਨੇ, ਥੋੜਾ ਸਮਾਂ ਅੱਗੇ ਜਾਂਦੇ, ਪਿੱਛੋਂ ਬੜੀ ਤੇਜ਼ ਰਫ਼ਤਾਰ ਦੇ ਨਾਲ ਇੱਕ ਘੋੜਾ ਆਉਂਦਾ। ਘੋੜਾ ਰੋਕੇ, ਕਹਿੰਦਾ ਭਾਈ ਵੇਸਾਵਾ ਜੀ ਰੁਕ ਜਾਓ। ਕਹਿੰਦੇ ਮੈਨੂੰ ਨਾ ਰੋਕ, ਮੈਂ ਆਪਣੇ ਗੁਰਾਂ ਦੇ ਬਚਨ ਪੂਰੇ ਕਰਨ ਆਇਆ, ਮੈਂ ਆਪਣੇ ਗੁਰਾਂ ਦੇ ਬਚਨ ਜਿਹੜੇ ਕਮਾਉਣ ਆਇਆ ਆ। ਜਿੰਨਾ ਬਚਨ ਕਮਾ ਲਈਏ, ਨਾਮ ਜਪ ਲਈਏ, ਇੱਕ ਬਰਾਬਰ ਆ। ਕਿਉਂਕਿ ਸਾਧੂ ਦੀ ਕੀਤੀ ਹੋਈ ਕਮਾਈ ਦੇ ਵਿੱਚੋਂ ਹਿੱਸਾ ਮਿਲ ਜਾਂਦਾ ਆ, ਰੱਬ ਦੀ ਕੀਤੀ ਹੋਈ ਘਾਲ ਦੇ ਵਿੱਚੋਂ ਹਿੱਸਾ ਮਿਲ ਜਾਂਦਾ, ਉਹਨਾਂ ਦੇ ਬਚਨ ਹੀ ਕਮਾ ਲਈਏ। ਤੇ ਤੇ ਸਤਿਗੁਰਾਂ ਨੇ ਉਹਨੂੰ ਇਹ ਬਚਨ ਭੇਜਿਆ ਕਿ ਘੋੜੇ ਚਾਹੀਦੇ ਆ। ਹੁਣ ਉਹ ਬਚਨ ਕਮਾਉਣ ਵਾਸਤੇ ਕਹਿੰਦਾ ਕਿ ਤੂੰ ਮੈਨੂੰ ਨਾ ਰੋਕ। ਕਹਿੰਦਾ ਮੈਂ ਬੜੀ ਬੁਰੀ ਖਬਰ ਲੈ ਕੇ ਆਇਆ। ਕਹਿੰਦਾ ਕੀ? ਕਹਿੰਦਾ ਜਿਹੜਾ ਤੇਰਾ ਪੁੱਤਰ ਆ ਨਾ, ਉਹ ਚੜ੍ਹਾਈ ਕਰ ਗਿਆ। ਕਹਿ ਦਿਓ ਸਤਨਾਮ ਸ੍ਰੀ। ਹੁਣ ਐਡੀ ਵੱਡੀ ਪ੍ਰੀਖਿਆ, ਇੱਕੋ ਇੱਕ ਪੁੱਤਰ ਬਾਰਾਂ ਤੇਰਾਂ ਸਾਲ ਦਾ ਸੋਹਣਾ ਸੁਨੱਖਾ। ਹੁਣ ਕਹਿੰਦਾ ਮੇਰੇ ਗੁਰੂ ਦਾ ਇੱਕ ਬੰਨੇ ਬਚਨ ਆ, ਇੱਕ ਬੰਨੇ ਮੇਰਾ ਪੁੱਤਰ ਆ। ਸਤਿਗੁਰਾਂ ਦੇ ਬਚਨਾਂ ਦੀ ਕਦਰ ਕਰਦਾ, ਕਹਿੰਦਾ ਜੋ ਹੋਣਾ ਸੀ ਉਹ ਹੋ ਗਿਆ, ਜੇ ਮੈਂ ਹੁਣ ਜਾਵਾਂ ਤੇ ਨਾ ਉਹਨੇ ਜੀਂਦਾ ਹੋਣਾ ਆ, ਤੇ ਜੇ ਮੈਂ ਨਹੀਂ ਮੁੜਦਾ, ਵਪਾਰ ਕਰਨ ਵਾਸਤੇ ਘੋੜਿਆਂ ਦਾ ਨਹੀਂ ਜਾਂਦਾ, ਤੇ ਮੈਂ ਆਪਣੇ ਗੁਰਾਂ ਦੇ ਬਚਨਾਂ ਤੋਂ ਖਿਸਕ ਜਾਂਦਾ ਆ, ਮੈਂ ਆਪਣੇ ਗੁਰਾਂ ਦੇ ਬਚਨਾਂ ਨੂੰ ਨਹੀਂ ਠੁਕਰਾ ਸਕਦਾ। ਹੁਣ ਤੁਸੀਂ ਜਾ ਕੇ ਉਹਦਾ ਸੰਸਕਾਰ ਕਰ ਦਿਓ, ਮੇਰਾ ਕੀ ਹੈ, ਮੈਂ ਤੇ ਆਪਣੇ ਗੁਰੂ ਦਾ ਹੀ ਆ, ਇਹ ਜਿੰਨੀ ਜਿੰਦੜੀ ਹੈ।
ਇਹ ਤੇ ਅੱਜ ਗੁਰੂ ਨੇ ਮੇਰੇ ਲਈ ਬਚਨ ਭੇਜਿਆ, ਮੈਂ ਉਹ ਬਚਨ ਦੀ ਕਮਾਈ ਕਰਨੀ ਹੀ ਕਰਨੀ ਹੈ। ਪਤਾ ਆ ਕਿ ਇਹ ਸਾਰੀਆਂ ਖੇਡਾਂ ਕਲਯੁਗ ਦੀਆਂ ਰਚੀਆਂ ਹੋਈਆਂ ਨੇ, ਉਹ ਨਹੀਂ ਚਾਹੁੰਦਾ ਕਿ ਇਹ ਨਾਮ ਦੀ ਕਮਾਈ ਕੀਤੀ ਜਾਵੇ। ਅੱਜ ਵੀ ਤੁਸੀਂ ਆਉਂਦੇ ਹੋ, ਕਿੰਨੀਆਂ ਔਕੜਾਂ, ਕਿੰਨੀਆਂ ਪਰੇਸ਼ਾਨੀਆਂ ਆਉਂਦੀਆਂ ਨੇ। ਜਿਹੜੇ ਚਾਲੀ ਇਕਤਾਲੀ ਦਿਨ ਕਰ ਰਹੇ ਨੇ, ਉਹਨਾਂ ਨੂੰ ਪਤਾ ਆ ਵੀ ਇਹਦਾ ਪੂਰਾ ਸਿਮਰਨ ਨਹੀਂ ਹੋਣ ਦੇਣਾ, ਇਕਤਾਲੀ ਦਿਨ ਪੂਰੇ ਨਹੀਂ ਹੋਣ ਦੇਣੇ। ਬਹੁਤ ਚੰਨ ਰੂਹਾਂ ਨੇ ਜਿਹੜੀਆਂ ਨਿਰੰਤਰ ਲਗਾਤਾਰ ਨਾ ਟਰਾਲੀ ਟਰੈਕਟਰ ਤੇ ਬੈਠੀਆਂ ਨੇ, ਨਾ ਗੱਡੀਆਂ ਤੇ ਬੈਠੀਆਂ ਨੇ, ਜਿੱਥੋਂ ਸੰਗਤ ਅਰਦਾਸ ਕਰਕੇ ਚੱਲੀ ਐ ਤੇ ਉੱਥੋਂ ਹੀ ਜਪਦੀਆਂ ਆਈਆਂ ਨੇ ਸਤਨਾਮ ਸ੍ਰੀ। ਤੇ ਬਾਬੇ ਬੁੱਢੇ ਸਾਹਿਬ ਸਾਰੀ ਸੰਗਤ ਨਾਲ ਹੀ ਅਰਦਾਸ ਕਰਕੇ ਉੱਥੇ ਲਾਹਾ ਲਿਆ ਆ। ਤੇ ਭਾਈ ਵਸਾਵਾ ਜੀ ਜਾਂਦੇ ਨੇ, ਸੋਹਣੇ ਘੋੜੇ ਖਰੀਦਦੇ ਨੇ, ਖਰੀਦ ਕੇ ਉੱਚ ਕੋਟੀ ਦੇ ਘੋੜੇ ਨਾਲ ਹੀ ਉਸ ਗੁਰਸਿੱਖ ਦੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਜਾਂਦੇ ਨੇ। ਤੇ ਸਤਿਗੁਰੂ ਦੇ ਜਾ ਕੇ ਜਦੋਂ ਨਤਮਸਤਕ ਹੁੰਦੇ ਨੇ, ਕੋਈ ਨੇੜਿਓਂ ਦੱਸਦਾ ਸਾਰਾ ਹੀ ਵਰਤਾਰਾ ਕਿ ਆਹ ਗੱਲ ਬਣੀ ਆ, ਭਾਈ ਵਸਾਵਾ ਬੜਾ ਸਿਦਕ ਵਾਲਾ ਸਿੱਖ ਆ, ਇਹ ਸਤਿਗੁਰੂ ਤੁਹਾਡਾ ਗੁਰਸਿੱਖ ਆ, ਇਹਨੇ ਬੜੇ ਪ੍ਰੇਮ ਦੇ ਨਾਲ ਤੁਹਾਡੇ ਬਚਨ ਦੀ ਪਾਲਣਾ ਕੀਤੀ ਹੈ। ਜੋ ਹੁੰਦਾ ਇਹ ਤੋਂ ਵੱਡਾ ਹੋਰ ਕੀ ਹੋ ਸਕਦਾ। ਇੱਕ ਪੁੱਤ ਹੋਵੇ ਉਹ ਵੀ ਚੜ੍ਹਾਈ ਕਰ ਜਾਵੇ ਤੇ ਫਿਰ ਵੀ ਬਚਨ ਤੋਂ ਨਹੀਂ ਮੁਨਕਰ ਹੋਇਆ। ਆਪਾਂ ਤੇ ਸਹਿਜੇ ਕਹਿ ਦਿੰਦੇ ਨਹੀਂ ਇੰਜ ਨਹੀਂ ਇੰਜ ਨਾ ਕਰ ਲਈਏ ਬਾਬਾ ਜੀ, ਜਿਹੜਾ ਬਚਨ ਨਿਕਲ ਜਾਵੇ ਪਤਾ ਨਹੀਂ ਧੁਰ ਦਰਗਾਹ ਤੋਂ ਆਇਆ, ਉਹਦੀ ਪਾਲਣਾ ਕਰਿਆ ਕਰੀਏ। ਇੱਕ ਵਾਰੀ ਨਿਕਲਿਆ ਮੁਖ ਤੋਂ ਬਚਨ, ਇੱਕ ਵਾਰੀ ਨਿਕਲੀ ਬੰਦੂਕ ਚੋਂ ਗੋਲੀ ਕਦੀ ਵਾਪਸ ਨਹੀਂ ਪੈਂਦੀ। ਆਪਣੇ ਮਨ ਦੇ ਨਾਲ ਮਨੌਤਾ ਨਾ ਮਨਾਇਆ ਕਰੀਏ। ਇਸ ਗੁਰਸਿੱਖ ਨੇ ਜਾ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਸਤਿਗੁਰ ਨੇਤਰ ਬੰਦ ਕਰਕੇ ਬੈਠੇ ਹੋਏ ਨੇ ਤੇ ਤੱਕਿਆ, ਨੇਤਰ ਖੋਲੇ ਤੇ ਨਿਹਾਲੋ ਨਿਹਾਲ ਕਰਤਾ ਭਾਈ ਵਸਾਵੇ ਨੂੰ। ਉਹ ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ। ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ।
ਤੇ ਗਿਆ ਨਾ ਚੱਲਿਆ ਨੂਰ ਨਿਰੰਕਾਰੀ ਜੋਤ ਦਾ। ਖੁੱਲੇ ਨੈਣ ਤੇ ਗਿਆ ਨਾ ਚੱਲਿਆ ਨੂਰ ਨਿਰੰਕਾਰੀ ਜੋਤ ਦਾ।
ਪਿਆਰੇ ਜੀ ਨੂਰ ਨਿਰੰਕਾਰੀ ਜੋਤ ਦਾ, ਪਿਆਰੇ ਜੀ ਨੂਰ ਨਿਰੰਕਾਰੀ ਜੋਤ ਦਾ।
ਨਿਰੰਕਾਰੀ ਜੋਤ
ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ। ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ। ਹੁਣ ਉਹ ਜਦੋਂ ਇਲਾਹੀ ਨੂਰ ਦੇ ਦਰਸ਼ਨ ਕੀਤੇ, ਸਾਰਾ ਭੁੱਲ ਗਿਆ ਕਿ ਮੇਰਾ ਪੁੱਤਰ ਵੀ ਚੜ੍ਹਾਈ ਕੀਤਾ ਆ। ਸਤਿਗੁਰਾਂ ਦੇ ਚਰਨਾਂ ਤੇ ਸੀਸ ਝੁਕਾਇਆ ਤੇ ਨਤਮਸਤਕ ਹੋ ਕੇ, ਸਤਿਗੁਰੂ ਜਿਹੜਾ ਤੁਸੀਂ ਬਚਨ ਕੀਤਾ ਸੀ ਉਹ ਤੁਹਾਡੀ ਕਿਰਪਾ ਦੇ ਨਾਲ ਪੂਰਾ ਹੋਇਆ ਆ, ਕਿਰਪਾ ਕਰਿਓ ਗਾਂਹ ਵੀ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜ ਛੱਡਿਓ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨਿਹਾਲੋ ਨਿਹਾਲ ਕੀਤਾ ਭਾਈ ਵਸਾਵੇ ਨੂੰ, ਔਰ ਨਾਲ ਹੀ ਬਚਨ ਕੀਤੇ ਮੁਖ ਤੋਂ, ਭਾਈ ਵਸਾਵਿਆ ਤੂੰ ਗੁਰੂ ਬਦਲੇ ਆਪਣਾ ਪੁੱਤਰ ਦੀ ਚੜ੍ਹਾਈ ਕੀਤੇ ਦੀ ਪਰਵਾਹ ਨਹੀਂ ਕੀਤੀ, ਜਾ ਤੈਨੂੰ ਗੁਰੂ ਘਰੋਂ ਦੋ ਪੁੱਤਰਾਂ ਦੀਆਂ ਦਾਤਾਂ, ਦੋ ਪੁੱਤਰਾਂ ਦੇ ਵਰ ਬਖਸ਼ੇ ਨੇ। ਸਤਿਗੁਰੂ ਦੀਆਂ ਖੁਸ਼ੀਆਂ ਲੈ ਕੇ ਨਿਹਾਲੋ ਨਿਹਾਲ ਹੋ ਕੇ ਆਪਣੇ ਘਰ ਜਾਂਦਾ। ਸਿੰਘਣੀ ਨੂੰ ਬਚਨ ਕੀਤੇ ਸਨ ਵੀ ਕਹਿ ਦਿਓ ਕਿ ਗੁਰੂ ਦੇ ਬਚਨ ਬੜੇ ਵਡਮੁੱਲੇ ਨੇ, ਗੁਰੂ ਦਾ ਬਚਨ ਦੀ ਕਦਰ ਕਰੀਏ। ਸੰਗਤ ਦੀ ਸੇਵਾ ਦਾ ਜਦੋਂ ਮੌਕਾ ਮਿਲੇ ਨਾ, ਭਾਗਾਂ ਵਾਲਿਆਂ ਨੂੰ ਮਿਲਦਾ ਆ, ਤੇ ਕਦੀ ਵੀ ਉਸ ਸਮੇਂ ਨੂੰ ਖੁੰਝਾਇਆ ਨਾ ਕਰੀਏ। ਤੇ ਸ਼ਰਧਾ ਦੇ ਨਾਲ ਉਸ ਬਚਨਾਂ ਦੀ ਕਮਾਈ ਕੀਤੀ। ਸਿੰਘਣੀ ਨੂੰ ਕਿਹਾ ਸੀ ਰੋਵੀਂ ਨਾ, ਅੱਜ ਪੁੱਤਰ ਗਿਆ ਆ, ਰੱਬ ਕਿਤੇ ਨਾਰਾਜ਼ ਨਾ ਹੋਵੇ। ਤੇ ਹੱਸ ਹੱਸ ਕੇ ਮੁਸਕਰਾ ਕੇ ਆਪਣੇ ਬੱਚੇ ਦਾ ਜਿਹੜਾ ਆ ਸੰਸਕਾਰ ਕਰੀ। ਇਸੇ ਤਰ੍ਹਾਂ ਆਪਣੇ ਪਤੀ ਦੀ ਕਦਰ ਕੀਤੀ, ਜਿਵੇਂ ਪਤੀ ਨੇ ਕਿਹਾ ਤਿਵੇਂ ਹੀ ਉਹ ਬਚਨ ਨੂੰ ਮੰਨਿਆ। ਤੇ ਜਦੋਂ ਘਰ ਗਏ ਤੇ ਪਤਨੀ ਨੇ ਫਿਰ ਸਤਿਗੁਰਾਂ ਦੀ ਸੁੱਖ ਸਾਂਦ ਪੁੱਛੀ ਤੇ ਖੁਸ਼ੀਆਂ ਲਈਆਂ, ਤੇ ਜਿਵੇਂ ਪਤੀ ਨੇ ਕਿਹਾ ਸੀ ਤਿਵੇਂ ਉਹਦੀ ਪਾਲਣਾ ਕੀਤੀ। ਕੋਈ ਚਿਹਰੇ ਤੇ ਉਹੀ ਰੂਹਾਨੀਅਤ ਹੈ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਿੱਤੀ। ਫਿਰ ਤਿੰਨਾਂ ਸਾਲਾਂ ਬਾਅਦ ਦੋ ਪੁੱਤਰ ਹੋਏ ਉਹਨਾਂ ਦੇ ਘਰ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਪਾਤਰ ਬਣੇ। ਇਸ ਤਰ੍ਹਾਂ ਬਚਨ ਦੀ ਕਮਾਈ ਕਰਕੇ ਜੀਵਨ ਦਾ ਲਾਹਾ ਪ੍ਰਾਪਤ ਕੀਤਾ ਆ। ਆਪਾਂ ਵੀ ਬਚਨਾਂ ਦੀ ਕਮਾਈ ਕਰਕੇ ਨਾਮ ਜਪਿਆ ਕਰੀਏ, ਸਿਮਰਨ ਕਰਿਆ ਕਰੀਏ, ਸੇਵਾ ਕਰਿਆ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਬੜੇ ਅਦਬ ਸਤਿਕਾਰ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।